ਪਹਿਲਾ ਸਵਾਲ, ਕਿਹੜੇ ਪ੍ਰਾਣੀ ਦੀ ਸਿਰਫ ਤਿੰਨ ਲੱਤਾਂ ਹਨ? ਆਪਸ਼ਨ ਏ ਘੋੜਾ, ਊਠ, ਭਾਲੂ, ਮੀਰਕਟ। ਮੀਰਕਟ ਪ੍ਰਾਣੀ ਦੇ ਸਿਰਫ ਤਿੰਨ ਲੱਤਾਂ ਹਨ। ਦੂਸਰਾ ਸਵਾਲ, ਭਾਰਤ ਦੇ ਕਿਸ ਰਾਜ ਵਿੱਚ ਚੂਹੇ ਦਾ ਮੰਦਰ ਹੈ? ਆਪਸ਼ਨ ਏ ਗੁਜਰਾਤ, ਰਾਜਸਥਾਨ, ਉੜੀਸਾ, ਕੇਰਲ। ਰਾਜਸਥਾਨ ਦੇਸ਼ ਦੇ ਵਿੱਚ ਰਾਜ ਵਿੱਚ ਚੂਹੇ ਦਾ ਮੰਦਰ ਹੈ। ਤੀਸਰਾ ਸਵਾਲ, ਮੌਤ ਦੀ ਸਜ਼ਾ ਕਿਸ ਸਮੇਂ ਦਿੱਤੀ ਜਾਂਦੀ ਹੈ? ਆਪਸ਼ਨ ਏ ਸਵੇਰ ਦੇ ਦੋ ਵਜੇ, ਸਵੇਰੇ ਤਿੰਨ ਵਜੇ, ਸਵੇਰੇ ਚਾਰ ਵਜੇ, ਸੂਰਜ ਚੜ੍ਹਨ ਤੋਂ ਪਹਿਲਾਂ। ਮੌਤ ਦੀ ਸਜ਼ਾ ਸੂਰਜ ਚੜ੍ਹਨ ਤੋਂ ਪਹਿਲਾਂ ਦਿੱਤੀ ਜਾਂਦੀ ਹੈ। ਚੌਥਾ ਸਵਾਲ, ਕਿਸ ਦੇਸ਼ ਵਿੱਚ ਸਭ ਤੋਂ ਵੱਧ ਖੇਤੀ ਕੀਤੀ ਜਾਂਦੀ ਹੈ? ਆਪਸ਼ਨ ਏ ਜਾਪਾਨ, ਭਾਰਤ, ਚੀਨ, ਅਮਰੀਕਾ। ਭਾਰਤ ਦੇਸ਼ ਵਿੱਚ ਸਭ ਤੋਂ ਵੱਧ ਖੇਤੀ ਕੀਤੀ ਜਾਂਦੀ ਹੈ। ਪੰਜਵਾਂ ਸਵਾਲ, ਕਿਹੜਾ ਜੀਵ ਆਪਣੇ ਬੱਚੇ ਨੂੰ ਆਪ ਹੀ ਖਾ ਜਾਂਦਾ ਹੈ? ਆਪਸ਼ਨ ਏ ਸੱਪ, ਕੰਗਾਰੂ, ਡੱਡੂ, ਖਰਗੋਸ਼। ਸੱਪ ਉਹ ਜੀਵ ਹੈ ਜਿਹੜਾ ਆਪਣੇ ਬੱਚੇ ਨੂੰ ਆਪ ਹੀ ਖਾ ਜਾਂਦਾ ਹੈ। ਪੰਜਵਾਂ ਸਵਾਲ, ਭਾਰਤ ਤੇ ਕਿੰਨੇ ਸਾਲ ਅੰਗਰੇਜ਼ਾਂ ਦਾ ਰਾਜ ਰਿਹਾ ਹੈ? ਆਪਸ਼ਨ ਏ ਸੌ ਸਾਲ, ਦੋ ਸੌ ਸਾਲ, ਤਿੰਨ ਸੌ ਸਾਲ, ਚਾਰ ਸੌ ਸਾਲ। ਭਾਰਤ ਤੇ ਦੋ ਸੌ ਸਾਲ ਅੰਗਰੇਜ਼ਾਂ ਦਾ ਰਾਜ ਰਿਹਾ ਹੈ। ਛੇਵਾਂ ਸਵਾਲ, ਕਿਹੜਾ ਗ੍ਰਹਿ ਰਾਤ ਨੂੰ ਲਾਲ ਦਿਖਾਈ ਦਿੰਦਾ ਹੈ? ਆਪਸ਼ਨ ਏ ਮੰਗਲ ਗ੍ਰਹਿ, ਬੁੱਧ ਗ੍ਰਹਿ, ਸ਼ਨੀ ਗ੍ਰਹਿ, ਬ੍ਰਹਿਸਪਤੀ ਗ੍ਰਹਿ। ਮੰਗਲ ਗ੍ਰਹਿ ਰਾਤ ਨੂੰ ਲਾਲ ਦਿਖਾਈ ਦਿੰਦਾ ਹੈ। ਸੱਤਵਾਂ ਸਵਾਲ, ਕਿਹੜਾ ਪੰਛੀ ਪਿਆਰ ਦਾ ਪ੍ਰਤੀਕ ਮੰਨਿਆ ਜਾਂਦਾ ਹੈ? ਆਪਸ਼ਨ ਏ ਤੋਤਾ, ਕਬੂਤਰ, ਸਾਰਸ, ਨੀਲਕੰਠ। ਸਾਰਸ ਪੰਛੀ ਪਿਆਰ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਅੱਠਵਾਂ ਸਵਾਲ, ਭਾਰਤ ਦਾ ਰਾਸ਼ਟਰੀ ਵਿਰਾਸਤੀ ਪੰਛੀ ਕਿਹੜਾ ਹੈ? ਆਪਸ਼ਨ ਏ ਹਾਥੀ, ਕੁੱਤਾ, ਬਾਂਦਰ, ਸ਼ੇਰ।
ਭਾਰਤ ਦਾ ਰਾਸ਼ਟਰੀ ਵਿਰਾਸਤੀ ਪੰਛੀ ਹਾਥੀ ਹੈ। ਅੱਠਵਾਂ ਸਵਾਲ, ਹੀਟਰ ਦੀਆਂ ਤਾਰਾਂ ਕਿਸ ਦੀਆਂ ਬਣੀਆਂ ਹੁੰਦੀਆਂ ਹਨ? ਆਪਸ਼ਨ ਏ ਸੋਨਾ, ਚਾਂਦੀ, ਕਾਪਰ, ਨਿਕਰੋਮ। ਹੀਟਰ ਦੀਆਂ ਤਾਰਾਂ ਨਿਕਰੋਮ ਦੀਆਂ ਬਣੀਆਂ ਹੁੰਦੀਆਂ ਹਨ। ਨੌਵਾਂ ਸਵਾਲ, ਉਹ ਕਿਹੜਾ ਪੰਛੀ ਹੈ ਜਿਸ ਦੇ ਖੰਭ ਨਹੀਂ ਹੁੰਦੇ? ਆਪਸ਼ਨ ਏ ਕੀਵੀ ਪੰਛੀ, ਚਮਗਾਦੜ, ਮੋਰ, ਹੰਸ। ਕੀਵੀ ਪੰਛੀ ਉਹ ਪੰਛੀ ਹੈ ਜਿਸ ਦੇ ਖੰਭ ਨਹੀਂ ਹੁੰਦੇ।